ਪ੍ਰਭ ਤਾਕੈ। ਮਨਾ ਉਸ ਪਰਮਾਤਮਾ ਦੇ ਚਰਨੀ ਪੈ ਜਾ, ਉਸ ਪਰਮਾਤਮਾ ਨਾਲ ਜੁੜਿਆ ਰਹਿ। ਜੈ ਪ੍ਰਸਾਦ ਤੁਝ ਕੋ ਨ ਪਹੁੰਚੈ, ਜਿਸ ਦੀ ਕਿਰਪਾ ਨਾਲ ਤੇਰੀ ਕੋਈ ਬਰਾਬਰੀ ਨਹੀਂ ਕਰ ਸਕਦਾ। ਹੁਣ ਬਰਾਬਰੀ ਦਾ ਮਤਲਬ ਕੀ? ਹਰ ਇੱਕ 'ਚ ਆਪਣਾ ਆਪਣੇ ਗੁਣ ਨੇ, ਆਪਣਾ ਆਪਣੀ ਪਹੁੰਚ ਹੈ, ਕਿਸੇ ਦੀ ਜ਼ਿਆਦਾ ਹੈ, ਕਿਸੇ ਦੀ ਥੋੜ੍ਹੀ ਹੈ, ਦੂਜਾ ਦੂਜੇ ਦੀ ਬਰਾਬਰੀ ਨਹੀਂ ਕਰ ਸਕਦਾ। ਇਹ ਵੀ ਉਹਦੀ ਮਾਲਕ ਦੀ ਖੇਡ ਹੈ। ਮਨ ਸਾਸ ਸਾਸ ਸਿਮਰੋ ਪ੍ਰਭ ਉੱਚੇ, ਐਸੇ ਉੱਚੇ ਪ੍ਰਭੂ ਨੂੰ ਫਿਰ ਸਵਾਸ ਸਵਾਸ ਯਾਦ ਕਰ। ਹੁਣ ਕੋਈ ਪੰਕਤੀ ਆਈ ਹੈ ਜਿਹਦੇ 'ਚ ਗੁਰੂ ਜੀ ਨੇ ਕਿਹਾ ਹੋਵੇ ਅੰਮ੍ਰਿਤ ਵੇਲੇ ਸਿਮਰਨ ਕਰੇ? ਗੁਰੂ ਜੀ ਨੇ ਕੀ ਕਿਹਾ? 24 ਘੰਟੇ ਸਿਮਰਨ ਕਰਨਾ, 24 ਘੰਟੇ ਸਿਮਰਨ। ਹੁਣ 24 ਘੰਟੇ ਸਿਮਰਨ ਕਰਨਾ ਤੇ ਕੁਝ ਮਿੰਟ ਸਿਮਰਨ ਕਰਨਾ ਕਿਵੇਂ ਜੋੜ ਦੇਣਗੇ ਆਪਸ ਨਾਲ? ਨਹੀਂ ਜੋੜ ਸਕਦਾ ਨਾ। ਸਿਮਰਨ ਕਰਨ ਦੀ ਆਦਤ ਪਾਉਣੀ ਹੈ। ਸਿਮਰਨ ਹੈ ਕੀ? ਪਰਮਾਤਮਾ ਨੂੰ ਯਾਦ ਰੱਖ ਕੇ ਆਪਣੀ ਕਿਰਤ ਕਰਨੀ। ਸਵੇਰੇ ਉੱਠਿਆ ਨਾ, ਸੌਂ ਗਏ ਸੀ ਨਾ ਰਾਤ, ਸਾਨੂੰ ਜਿਉਂਦਾ ਕਿਹਨੇ ਰੱਖਿਆ? ਇਹ ਗੱਲ ਨੂੰ ਚੇਤੇ ਕਰੋ, ਇਸ ਗੱਲ ਨੂੰ ਚੇਤੇ ਵਿੱਚ ਰੱਖੋ। ਹੁਣ ਗੁਰੂ ਜੀ ਕੀ ਕਹਿੰਦੇ? ਜੈ ਪ੍ਰਸਾਦ ਪਾਈ ਦੁਰਲਭ ਦੇਹ, ਜਿਸ ਦੀ ਕਿਰਪਾ ਨਾਲ ਤੈਨੂੰ ਇਹ ਦੁਰਲਭ ਦੇਹ ਮਿਲੀ ਹੈ, ਇਹ ਮਨੁੱਖਾ ਸਰੀਰ ਲੱਭਿਆ। ਨਾਨਕ ਤਾ ਕੀ ਭਗਤ ਕਰੇ, ਹੇ ਨਾਨਕ, ਗੁਰੂ ਜੀ ਕਹਿ ਰਹੇ ਆ ਉਸ ਪਰਮਾਤਮਾ ਦੀ ਭਗਤੀ ਕਰ। ਹੁਣ ਭਗਤੀ ਕੀ ਹੈ? ਜਪੁਜੀ ਸਾਹਿਬ 'ਚ ਪੜ੍ਹ ਲਓ, ਬਿਨ ਗੁਣ ਕੀਤੇ ਭਗਤ ਨਾ ਹੋਏ। ਭਗਤੀ ਕੀ ਹੈ? ਬਿਨ ਗੁਣ ਕੀਤੇ ਭਗਤ ਨਾ ਹੋਏ। ਪਰਮਾਤਮਾ ਦੇ ਗੁਣਾਂ ਨੂੰ ਧਾਰਨ ਕਰ ਲੈਣਾ, ਆਪਣੇ ਜੀਵਨ ਨੂੰ ਸ੍ਰੇਸ਼ਟ ਬਣਾ ਲੈਣਾ, ਉੱਚਾ ਤੇ ਸੁੱਚਾ ਹੋ ਕੇ ਤੁਰਨਾ, ਇਹੀ ਜੀਵਨ, ਇਹੀ ਸਿਮਰਨ ਹੈ। ਇਹ ਸਿਮਰਨ ਆਪਣੇ ਜੀਵਨ ਵਿੱਚ ਹਮੇਸ਼ਾ ਵਸਾ ਕੇ ਰੱਖੋ, 24 ਘੰਟੇ ਵਸਾ ਕੇ ਰੱਖੋ, ਰੱਬ ਨੂੰ ਯਾਦ ਰੱਖੋ। ਹੁਣ ਦੇਖੋ, ਸਵੇਰੇ ਤੇ ਅਸੀਂ ਸਿਮਰਨ ਕਰ ਲਿਆ, ਅੱਗੇ ਗਏ ਖੇਤ ਤੇ ਜਾਂਦਿਆਂ ਨੂੰ ਸਾਡੀ ਵੱਟ ਵੱਢੀ ਪਈ ਹੈ, ਕ੍ਰੋਧ ਆ ਗਿਆ, ਕ੍ਰੋਧ ਆ ਗਿਆ। ਉਸੇ ਟਾਈਮ ਫੋਨ ਕੱਢਿਆ ਜੇਬ ਚੋਂ ਤੇ ਪੜੋਸੀ ਨੂੰ ਗਾਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਕ੍ਰੋਧ ਬੇਕਾਬੂ ਹੋ ਗਿਆ, ਬੇਕਾਬੂ ਕ੍ਰੋਧ ਪਤਾ ਨਹੀਂ ਕਿੱਥੇ ਲੈ ਕੇ ਜਾਏਗਾ। ਇਹ ਹੈ ਉਹ ਸਿਮਰਨ, ਯਾਦ ਆ ਜਾਏਗਾ, ਚੇਤੇ ਵਿੱਚ ਆਏਗਾ, ਇਹ ਕ੍ਰੋਧ ਘਟੇਗਾ, ਵਿਚਾਰ ਕਰੇਗਾ, ਉਹਨੂੰ ਪੁੱਛਦੇ ਹਾਂ ਵੀ ਕਿੱਥੇ ਭੁਲੇਖਾ ਲੱਗ ਗਿਆ, ਇਹ ਮੇਰੀ ਵੱਟ ਤੂੰ ਕਿਉਂ ਵੱਢ ਗਿਆ ਭਾਈ, ਤੈਨੂੰ ਭੁਲੇਖਾ ਕਿੱਥੇ ਲੱਗਿਆ ਦੱਸਗਾ, ਪੁੱਛ ਲਾਂਗੇ ਉਹਨੂੰ। ਗੱਲ ਅੱਗੇ ਚਲੀ ਗਈ, ਟਲ ਗਈ। ਕ੍ਰੋਧ ਇੱਕ ਵਾਰ ਕ੍ਰੋਧ ਤੋਂ ਬਚ ਗਏ। ਇਸ ਕ੍ਰੋਧ ਨੇ, ਇੱਕ ਸੈਕਿੰਡ ਦੇ ਕ੍ਰੋਧ ਨੇ ਕਿੱਥੇ ਲੈ ਕੇ ਜਾਣਾ ਸੀ? ਅਦਾਲਤਾਂ 'ਚ, ਜੇਲ੍ਹਾਂ 'ਚ, ਦੁੱਖਾਂ 'ਚ, ਕ੍ਰੋਧ 'ਚ, ਦੂਜੇ ਨੂੰ ਵੀ ਮਾਰਨਾ ਸੀ, ਆਪ ਵੀ ਮਰਨਾ ਸੀ। ਇੱਕ ਸੈਕਿੰਡ ਪਰਮਾਤਮਾ ਨੂੰ ਭੁੱਲਿਆ ਵਿਆਪਣ ਸਭੇ ਰੋਗ। ਇੱਕ ਸੈਕਿੰਡ ਭੁੱਲੇ ਤੇ ਰੋਗ ਸਾਰੇ ਵਿਆਪ ਜਾਣਗੇ। ਕਿਹੜੇ ਰੋਗ? ਇਹ ਪੰਜੇ ਰੋਗ ਹੀ ਨੇ, ਇਹ ਹੀ ਨੇ ਜਮਦੂਤ, ਜਿਨ੍ਹਾਂ ਦੀ ਗੱਲ ਗੁਰੂ ਜੀ ਕਹਿੰਦੇ ਆ, ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਇਹ ਪੰਕਤੀ ਰੋਜ਼ ਪੜ੍ਹਦੇ ਆਪਾਂ।
ਹੁਣੇ ਪੜ੍ਹਾਂਗੇ, 5 ਮਿੰਟਾਂ ਨੂੰ ਪੜ੍ਹਾਂਗੇ, 2 ਮਿੰਟਾਂ ਨੂੰ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਿਹੜੇ ਕਿਹੜੇ ਦੂਤ ਨੇ? ਇਹ ਪੰਜੇ ਨੇ। ਕਾਲ ਵਾਲਾ ਕੰਡਾ ਹੀ ਕੱਢਤਾ। ਕਿਹੜੇ ਕਾਲ ਵਾਲਾ? ਮੌਤ ਕਿਸੇ ਦੀ ਟਲੀ ਹੈ? ਨਹੀਂ ਟਲੀ ਨਾ ਕਿਸੇ ਦੀ, ਉਹ ਤਾਂ ਆਉਣੀ ਆਉਣੀ ਹੈ। ਉਹ ਕੌਸਮਿਕ ਲਾ ਹੈ, ਉਹ ਕੁਦਰਤੀ ਨਿਯਮ ਹੈ। ਫਿਰ ਕਿਹੜੀ ਮੌਤ ਦੀ ਗੱਲ ਗੁਰੂ ਜੀ ਕਹਿ ਰਿਹਾ? ਇਹ ਪੰਜੇ ਜਿਹੜੇ ਸਾਨੂੰ ਮਾਰਦੇ ਆ, ਇਹ ਪੰਜੇ ਸਾਨੂੰ ਮਾਰਦੇ ਆ ਨਾ, ਆਤਮਿਕ ਤੌਰ ਤੇ ਮਾਰ ਦਿੰਦੇ ਆ। ਗੁਰੂ ਜੀ ਕਹਿੰਦੇ ਇਸ ਮੌਤ ਵਾਲਾ ਕੰਡਾ ਹੀ ਨਿਕਲ ਜੂਗਾ, ਇਹ ਮੌਤ ਤੋਂ ਤੇਰਾ ਖਹਿੜਾ ਹੀ ਛੁੱਟ ਜੂਗਾ, ਇਹ ਫਾਹੀ ਤੇਰੀ ਕੱਟੀ ਜਾਊਗੀ, ਆਤਮਿਕ ਮੌਤ ਮਰਨੇ ਵਾਲੀ, ਕਿਉਂਕਿ ਇਹ ਪੰਜ ਦੂਤ ਤੈਨੂੰ ਪਰਮਾਤਮਾ ਜੀ ਬਸ ਕਰਕੇ ਦੇ ਦੇਣਗੇ। ਇਹ ਵੇਗ ਨੇ, ਸ਼ਕਤੀਆਂ ਨੇ, ਸ਼ਕਤੀ ਨੂੰ ਸ਼ਕਤੀ ਹੀ ਕਾਬੂ ਕਰ ਸਕਦੀ ਹੈ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖੀਏ, ਉਹ ਹੀ ਇਹਨਾਂ ਵੇਗਾਂ ਨੂੰ ਖਤਮ ਕਰੇਗਾ, ਬਦਲੇਗਾ। ਖਤਮ ਨਹੀਂ ਹੁੰਦੇ, ਬਦਲਦੇ ਆ ਇਹ। ਕ੍ਰੋਧ ਜੁੱਸੇ ਵਿੱਚ, ਕਾਮ ਗ੍ਰਹਿਸਤ ਵਿੱਚ, ਮੋਹ ਮੈਂ ਦੁਨੀਆ ਦੇ ਭਲੇ ਵਿੱਚ, ਐ ਬਦਲਦੇ ਆ ਸਾਰੇ ਅੱਡੋ ਅੱਡੀ। ਹੰਕਾਰ, ਹੰਕਾਰ ਨੂੰ ਸੂਖਮ ਚ ਲੈ ਜਾਓ ਤੇ ਸੂਖਮ ਚ ਹੰਕਾਰ ਹੈ ਜਿਹੜਾ, ਉਹ ਹਰ ਇੱਕ ਕੰਮ ਕਰਾਏਗਾ ਤੁਹਾਡੇ ਕੋਲੋਂ ਚੰਗਾ। ਹੁਣ ਜੇ ਬੰਦੇ ਦੇ ਅੰਦਰ ਮਨ ਬਣ ਗਿਆ ਵੀ ਆਪਾਂ ਆਹ ਸੇਵਾ ਕਰਨੀ ਹੈ, ਆਹ ਕੰਮ ਕਰਨਾ ਹੈ, ਇਹ ਵੀ ਇੱਕ ਸੂਖਮ ਹੰਕਾਰ ਹੈ। ਉਹੀ ਹੰਕਾਰ ਹੁਣ ਸੂਖਮ ਵਿੱਚ ਬਦਲ ਗਿਆ, ਜਿਹਦੇ ਬਾਰੇ ਮੈਂ ਕਹਿ ਕੇ ਹਟਿਆ ਕਿ ਭਗਤ ਧੰਨਾ ਜੀ ਵਾਲੀ ਜਿਹੜੀ ਗੱਲ ਗੁਰੂ ਜੀ ਕਹਿ ਰਹੇ ਉਹਨੂੰ ਪੜ੍ਹ ਲਓ। ਪਰ ਜੇ ਸਮੁੱਚੀ ਬਾਣੀ ਦੇ ਅਰਥ ਪੜ੍ਹੋਗੇ, ਸਮਝੋਗੇ, ਸਮੁੱਚੀ ਬਾਣੀ ਪੜ੍ਹੋਗੇ ਤਾਂ ਗੱਲ ਬਣਨੀ ਹੈ, ਨਹੀਂ ਤੇ ਸਾਨੂੰ ਜਿਹੜਾ ਕੁਝ ਦੱਸਿਆ ਜਾ ਰਿਹਾ, ਕਿਉਂਕਿ ਦੱਸਣ ਵਾਲੇ ਬਾਰੇ ਅੱਜ ਆਪਾਂ ਕਿੱਥੋਂ ਪੜ੍ਹਨਾ ਸ਼ੁਰੂ ਕੀਤਾ ਹੈ? ਗੁਰੂ ਜੀ ਕਹਿੰਦੇ ਅੰਦਰੋਂ ਤੇ ਬਾਹਰੋਂ ਇੱਕੋ ਜਿਹਾ ਹੋ ਜਾ। ਤੇ ਅਸੀਂ ਅੰਦਰੋਂ ਤੇ ਬਾਹਰੋਂ ਇੱਕੋ ਜਿਹੇ ਹੈਗੇ ਕਿ ਨਹੀਂ ਹੈਗੇ, ਇਹ ਅਸੀਂ ਵਿਚਾਰ ਕਰਨਾ ਹੈ, ਅਸੀਂ ਸੋਚਣਾ ਹੈ, ਸਾਡਾ ਵਿਚਾਰ ਹੈ। ਆਓ ਪੰਜ ਪੌੜੀਆਂ ਆਨੰਦ ਸਾਹਿਬ।